ਜਦੋਂ ਕਿਤੇ ਵੀ ਦੇਸ਼ ਜਾਂ ਕੌਮ ਉੱਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਐ, ਉਦੋਂ ਕੌਮ ਦੇ ਸੱਚਿਆਂ ਆਗੂਆਂ ਨੂੰ ਹੋਸ਼ ਰਹਿੰਦੀ ਨਾ ਸੀਸ ਤੇ ਪੱਗ ਦੀ ਐ। ਘਰ ਉਜੜ ਜਾਂਦੇ ਸੈਂਕੜੇ ਮੱਖੀਆਂ ਦੇ, ਬੱਤੀ ਮੋਮ ਦੀ ਤਾਂ ਇੱਕ ਜਗਦੀ ਐ। ਸਰਫ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ ਤੇ ਮਹਿੰਦੀ ਹੋਰਨਾਂ ਦੇ ਹੱਥਾਂ ਤੇ ਲੱਗਦੀ ਐ।
ਅੰਮ੍ਰਿਤ ਘੁੱਟ ਦੇ ਕੇ ਐਸੀ ਪਾਨ ਚਾੜੀ, ਰੂਪ ਆਦਮੀ ਦਾ ਹਿਰਦਾ ਸ਼ੇਰ ਹੋਇਆ। ਛਾਤੀ ਧੜਕਦੀ ਨਹੀਂ, ਦਿਲ ਡੋਲਦਾ ਨਹੀਂ, ਬਾਜੂ ਲੋਹੇ ਦੇ ਦਿਲ ਸਮੇਰ ਹੋਇਆ।
ਨੇਤਰ ਸਿੰਘਾਂ ਦੇ ਤੋਂ ਮੌਤ ਹਾਰ ਮੰਨੇ, ਹੋਣੀ ਹਾਰ ਖਾ ਕੇ ਪਾਸਾ ਵੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਅੰਮ੍ਰਿਤ ਘੁੱਟ ਦੇ ਕੇ ਐਸੀ ਪਾਨ ਚਾੜੀ, ਰੂਪ ਆਦਮੀ ਦਾ ਹਿਰਦਾ ਸ਼ੇਰ ਹੋਇਆ। ਛਾਤੀ ਧੜਕਦੀ ਨਹੀਂ, ਦਿਲ ਡੋਲਦਾ ਨਹੀਂ, ਬਾਜੂ ਲੋਹੇ ਦੇ ਦਿਲ ਸਮੇਰ ਹੋਇਆ।
ਨੇਤਰ ਸਿੰਘਾਂ ਦੇ ਤੋਂ ਮੌਤ ਹਾਰ ਮੰਨੇ, ਹੋਣੀ ਹਾਰ ਖਾ ਕੇ ਪਾਸਾ ਵੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਇਹਨੂੰ ਮਿਲੀ ਗੁੜਤੀ ਤੱਤੀ ਤਵੀ ਪਾਸੋਂ, ਪਾਣੀ ਉਬਲਦਾ ਨਹੀਂ ਡੁਲਾ ਸਕਿਆ। ਦੰਦੇ ਆਰੇ ਦੇ ਚੀਰ ਕੇ ਥੱਕ ਗਏ ਨੇ, ਜ਼ੁਲਮੀ ਝੱਖੜ ਨਹੀਂ ਇਹਨੂੰ ਹਿਲਾ ਸਕਿਆ।
ਹੱਕ ਸੱਚ ਇਨਸਾਫ ਲਈ ਧਰਮ ਪੁੱਤਰ, ਦੁੱਖ ਝੱਲ ਕੇ ਵੀ ਜੱਸ ਖੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਮਿਸ਼ਨ ਸਿੱਖ ਦਾ ਹੁਕਮ ਗੁਰਦੇਵ ਜੀ ਦਾ, ਭੱਲਾ ਹੁਕਮ ਵਿੱਚੋਂ ਸਿੱਖ ਖੱਟ ਜਾਵੇ। ਕੌਮੀ ਹਿੱਤਾਂ ਦੇ ਲਈ ਸੂਲੀ ਚੜ੍ਹ ਜਾਵੇ, ਜਾਮ ਮੌਤ ਦੇ ਪੀ ਗਟ ਗਟ ਜਾਵੇ।
ਜਿੱਥੇ ਪਵੇ ਖਤਰਾ ਸਿੱਖ ਪੰਥ ਤਾਈਂ, ਛਾਲਾਂ ਮਾਰ ਉੱਥੇ ਪਹੁੰਚ ਝੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਮੂੰਹ ਮੋੜ ਦਿੰਦਾ ਮਸਤੇ ਹਾਥੀਆਂ ਦੇ, ਹਾਥੀਆਂ ਦੇ ਬਈ ਸਿੰਘੋ ਹਾਥੀਆਂ ਦੇ। ਮੂੰਹ ਮੋੜ ਦਿੰਦਾ ਮਸਤੇ ਹਾਥੀਆਂ ਦੇ, ਤੇਗਾਂ ਮਾਰਦਾ ਹਾਰਦਾ ਥੱਕਦਾ ਨਹੀਂ। ਟੁਕੜੇ ਹੋਣ ਸਾਵੇਂ ਭਾਵੇਂ ਪੁੱਤਰਾਂ ਦੇ, ਤਾਂ ਵੀ ਰਾਹ ਛੱਡਦਾ ਆਪਣੇ ਹੱਕ ਦਾ ਨਹੀਂ।
ਨੀਹਾਂ ਵਿੱਚ ਖਲੋ ਕੇ ਗੀਤ ਗਾਵੇ, ਗੀਤ ਗਾਵੇ, ਹਾਂ ਗੀਤ ਗਾਵੇ। ਨੀਹਾਂ ਵਿੱਚ ਖਲੋ ਕੇ ਗੀਤ ਗਾਵੇ, ਜ਼ੁਲਮੀ ਰਾਜ ਦੀਆਂ ਜੜ੍ਹਾਂ ਪੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਧਨੀ ਤੇਗ ਦਾ ਲਾਲ ਦਸ਼ਮੇਸ਼ ਜੀ ਦਾ, ਨਾਹੀ ਡੋਲਦਾ ਬੜਕਦਾ ਗੱਜਦਾ ਹੈ। ਨਹੀਂ ਕੋਈ ਅੱਖ ਨਾਲ ਅੱਖ ਮਿਲਾ ਸਕਦਾ ਹੈ, ਕਿਰਦਾਰ ਉੱਚਾ ਪਿਆਰਾ ਲੱਜਦਾ ਹੈ।
ਉਹ ਨੀਹਾਂ ਵਿੱਚ ਖਲੋ ਕੇ ਗੀਤ ਗਾਵੇ, ਜ਼ੁਲਮੀ ਰਾਜ ਦੀਆਂ ਜੜ੍ਹਾਂ ਪੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਚੜ੍ਹ ਕੇ ਚਰਖੜੀ ਤੇ ਜਿਹੜਾ ਗੀਤ ਗਾਉਂਦਾ, ਬੰਦ ਕੱਟੀ ਦੇ ਤੋਂ ਖਿੜ ਖਿੜ ਹੱਸਦਾ ਹੈ। ਲੱਥੀ ਖੋਪਰੀ ਤੋਂ ਬਾਣੀ ਪੜ੍ਹੀ ਜਾਂਦਾ, ਤਲੀਆਂ ਕਾਲ ਵੀ ਆਣ ਕੇ ਝੱਸਦਾ ਹੈ।
ਬਾਣੀ ਪੜ੍ਹੀ ਜਾਂਦਾ, ਜੰਗਾਂ ਲੜੀ ਜਾਂਦਾ, ਬਈ ਜੰਗਾਂ ਲੜੀ ਜਾਂਦਾ। ਬਾਣੀ ਪੜ੍ਹੀ ਜਾਂਦਾ, ਜੰਗਾਂ ਲੜੀ ਜਾਂਦਾ, ਪਾਣੀ ਪਿਆਸਿਆਂ ਦੇ ਸਿਉਂਦਾ ਫੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਕੁੱਟੇ ਮੁੰਗਲੀਆਂ ਨਾ ਦਿੱਤੇ ਕਾਠ ਅੰਦਰ, ਕੋਹਲੂ ਪੀੜੀ ਦਾ ਵੀ ਈਨ ਮੰਨਦਾ ਨਹੀਂ। ਟੁਕੜੇ ਪੁੱਤਰਾਂ ਦੇ ਗਲੀਂ ਹਾਰ ਬਣ ਗਏ, ਰੂਪ ਬਦਲਿਆ ਚੌਦੇ ਦੇ ਚੰਦ ਦਾ ਨਹੀਂ।
ਮੌਤ ਵੇਖ ਜੋ ਖਿੜ ਖਿੜ ਹੱਸਦਾ ਹੈ, ਕਾਲ ਹਾਰ ਮੰਨੇ ਤਲੀਆਂ ਚੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਇੰਜਣ ਰੋਕ ਦਿੰਦਾ, ਟੈਂਕ ਤੋੜ ਦਿੰਦਾ, ਤੋੜ ਦਿੰਦਾ ਬਈ ਸਿੰਘੋ ਤੋੜ ਦਿੰਦਾ। ਇੰਜਣ ਰੋਕ ਦਿੰਦਾ, ਟੈਂਕ ਤੋੜ ਦਿੰਦਾ, ਮੂੰਹ ਮੋੜ ਦਿੰਦਾ ਤੋਪਾਂ ਵੱਡੀਆਂ ਦੇ। ਕੌਮੀ ਮਹਿਲ ਉਸਾਰ ਤੇ ਧਰਮ ਪੁੱਤਰਾਂ, ਮਲਬੇ ਪਾ ਕੇ ਖੂਨ ਤੇ ਹੱਡੀਆਂ ਦੇ।
ਜੰਗ ਲੜਦਿਆਂ ਜੇ ਅਸਲਾ ਮੁੱਕ ਜਾਵੇ, ਮੂੰਹ ਭੰਨ ਦਿੰਦਾ ਤੇ ਮਾਰੀ ਵੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਤਨ ਪਾੜ ਦਿੱਤੇ, ਅੱਗ ਸਾੜ ਦਿੱਤੇ, ਭਾਵੇਂ ਵੇਲ ਦਿੱਤੇ ਤਾਂ ਵੀ ਡੋਲਿਆ ਨਹੀਂ। ਜਿਸਮ ਕੋ ਦਿੱਤੇ, ਖੂਨ ਚੋ ਦਿੱਤੇ, ਹਾਰ ਮੰਨਿਆ ਨਹੀਂ, ਹਾਏ ਬੋਲਿਆ ਨਹੀਂ।
ਰਾਜ ਖਾਲਸਾ ਕਰੂ ਜਹਾਨ ਉੱਤੇ, ਮਸਤਾ ਮਰਦਿਆਂ ਵੀ ਲਾਈ ਰੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਸਨਮਾਨਯੋਗ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੂੰ ਯਾਦ ਕਰੋ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਦੇ ਉਸ ਘੱਲੂਘਾਰੇ ਨੂੰ ਸਮਰਪਿਤ ਹੈ। ਗੁਰੂ ਕੀ ਸੰਗਤ ਜੀ, ਸਾਕੇ ਉਦੋਂ ਵਰਤਦੇ ਨੇ, ਘੱਲੂਘਾਰਿਆਂ ਦਾ ਜਨਮ ਉਦੋਂ ਹੁੰਦਾ ਹੈ ਜਦੋਂ ਵਕਤ ਦੀਆਂ ਸਰਕਾਰਾਂ, ਵਕਤ ਦੇ ਹਾਕਮ ਇਨਸਾਫ ਪਸੰਦ ਲੋਕਾਂ ਉੱਤੇ ਧੱਕਾ ਕਰਦੇ ਨੇ, ਉਹਨਾਂ ਦੇ ਮਾਨ ਤੇ ਸਨਮਾਨ ਨੂੰ ਮਿੱਟੀ ਵਿੱਚ ਮਿਲਾਉਣ ਦਾ ਯਤਨ ਕਰਦੇ ਨੇ, ਘੱਟ ਗਿਣਤੀਆਂ ਉੱਤੇ ਕਹਿਰ ਕਰਦੇ ਨੇ ਵਕਤ ਦੇ ਹਾਕਮ। ਉਸ ਵੇਲੇ ਫਿਰ ਉਹਨਾਂ ਲੋਕਾਂ ਦਾ ਖੂਨ ਖੌਲਦਾ ਹੈ। ਉਹ ਅਣਖ ਬਦਲੇ ਆਨ ਬਦਲੇ ਆਪਣੇ ਗੁਰਧਾਮਾਂ ਦੀ ਆਜ਼ਾਦੀ ਵਾਸਤੇ, ਆਪਣੇ ਹੱਕਾਂ ਦੀ ਖਾਤਰ, ਆਪਣੇ ਸਰਕਾਰ ਨੂੰ ਬਹਾਲ ਰੱਖਣ ਵਾਸਤੇ ਫਿਰ ਆਪਣਾ ਖੂਨ ਡੋਲ੍ਹਦੇ ਨੇ, ਜਿਹਦੇ ਵਿੱਚੋਂ ਸਾਕਿਆਂ ਦਾ, ਘੱਲੂਘਾਰਿਆਂ ਦਾ ਜਨਮ ਹੁੰਦਾ ਹੈ। ਤੋ ਜਿਹੜੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹਾਂ, ਇਹਦਾ ਪਿਛੋਕੜ ਉੱਨੀ ਸੌ ਸੰਤਾਲੀ ਦੇ ਨਾਲ ਜਾ ਕੇ ਜੁੜਦਾ ਹੈ। ਕਹਾਣੀ ਇੱਥੋਂ ਆਰੰਭ ਕਰਨ ਲੱਗਾ ਹਾਂ। ਜਦੋਂ ਉੱਨੀ ਸੌ ਸੰਤਾਲੀ ਵਿੱਚ ਇਸ ਦੇਸ਼ ਦੀ ਵੰਡ ਹੋਈ, ਅੰਗਰੇਜ਼ ਇੱਥੋਂ ਜਾਣ ਲੱਗੇ, ਉਹਨਾਂ ਨੇ ਇੱਕ ਬਹੁਤ ਵਧੀਆ ਫੈਸਲਾ ਕੀਤਾ। ਸਾਰੀਆਂ ਕੌਮਾਂ ਦੇ ਆਗੂਆਂ ਨੂੰ ਉਹਨਾਂ ਨੇ ਇਕੱਠਿਆਂ ਕੀਤਾ। ਉਸ ਵੇਲੇ ਮੁਸਲਮਾਨ ਧਰਮ ਦਾ ਆਗੂ ਸੀ ਮਿਸਟਰ ਜਿਨਾਹ ਅਲੀ। ਉਹਨੂੰ ਪੁੱਛਿਆ ਅੰਗਰੇਜ਼ ਨੇ, ਮਿਸਟਰ ਜਿਨਾਹ ਅਲੀ, ਅਸੀਂ ਚਲੇ ਚੱਲੇ ਤੁਹਾਡੀ ਇਸ ਧਰਤੀ ਨੂੰ ਛੱਡ ਕੇ, ਅਸੀਂ ਤੁਹਾਡਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਤੁਸੀਂ ਸਾਰੇ ਤਿੰਨੇ ਭਰਾ ਬੈਠੇ ਜੇ, ਫੈਸਲਾ ਕਰ ਲਓ ਤੁਸੀਂ ਆਪਣੇ ਹੱਕ ਵਿੱਚ ਕੀ ਲੈਣਾ ਚਾਹੁੰਦੇ ਹੋ। ਮਿਸਟਰ ਜਿਨਾਹ ਅਲੀ ਨੇ ਆਖਿਆ, ਅੰਗਰੇਜ਼ ਸਾਹਿਬ, ਮੈਂ ਆਪਣੀ ਕੌਮ ਨੂੰ, ਆਪਣੇ ਭਰਾਵਾਂ ਨੂੰ ਗੁਲਾਮ ਨਹੀਂ ਬਣਾਉਣਾ ਚਾਹੁੰਦਾ, ਇਸ ਕਰਕੇ ਮੇਰਾ ਮਨ ਹੈ, ਮੇਰੇ ਦਿਲ ਦੀ ਆਵਾਜ਼ ਹੈ, ਮੈਨੂੰ ਵੱਖਰਾ ਦੇਸ਼ ਚਾਹੀਦਾ ਹੈ। ਅੰਗਰੇਜ਼ ਨੇ ਸਾਈਨ ਕਰ ਦਿੱਤੇ। ਮਿਸਟਰ ਜਿਨਾਹ ਅਲੀ ਮੁਸਲਮਾਨ ਧਰਮ ਦਾ ਆਗੂ ਜਿਹੜਾ ਸੀ, ਆਪਣਾ ਵੱਖਰਾ ਦੇਸ਼ ਪਾਕਿਸਤਾਨ ਲੈ ਕੇ ਬਹਿ ਗਿਆ।
ਵਾਰੀ ਆ ਗਈ ਸਾਡੇ ਉੱਤੇ। ਸਾਡਾ ਉਸ ਵੇਲੇ ਆਗੂ ਸੀ ਸਰਦਾਰ ਬਲਦੇਵ ਸਿੰਘ। ਅੰਗਰੇਜ਼ ਨੇ ਆਖਿਆ, ਬਲਦੇਵ ਸਿਆਂ, ਮੌਕਾ ਬਣਿਆ ਹੀ, ਦੱਸ ਤੂੰ ਕੀ ਲੈਣਾ ਹੈ, ਤੂੰ ਕੀ ਚਾਹੁੰਦਾ ਹੈ? ਬਲਦੇਵ ਸਿੰਘ ਨੇ ਆਖਿਆ, ਅੰਗਰੇਜ਼ ਸਾਹਿਬ, ਮੈਨੂੰ ਵੀ ਆਪਣਾ ਵੱਖਰਾ ਦੇਸ਼ ਚਾਹੀਦਾ ਹੈ। ਕੋਲ ਖੜਾ ਸੀ ਜਵਾਹਰ ਲਾਲ ਨਹਿਰੂ। ਉਹਨੇ ਵੇਖਿਆ ਬਲਦੇਵ ਸਿੰਘ ਇਸ ਮੰਗ ਤੇ ਜੇ ਅੜ ਗਿਆ, ਮਸਲਾ ਹੱਲ ਨਹੀਂ ਹੋਵੇਗਾ। ਸ਼ੈਤਾਨ ਲੋਕ ਜਿਹੜੇ ਹੁੰਦੇ ਨੇ, ਮਨ ਚਲੇ ਲੋਕ ਹੁੰਦੇ ਨੇ, ਉਹ ਆਪਣੀ ਮਨਮਰਜ਼ੀ ਦੁਨੀਆ ਦੇ ਅੰਦਰ ਆਪਣੀ ਅਕਲ ਦੇ ਜ਼ਰੀਏ ਜਤਾ ਜਾਂਦੇ ਨੇ। ਜਵਾਹਰ ਲਾਲ ਨਹਿਰੂ ਨੇ ਆਖਿਆ, ਬਲਦੇਵ ਸਿੰਘ, ਕਮਲਾ ਨਾ ਬਣ, ਆਪਾਂ ਤੇ ਭਰਾ ਆ, ਇੱਕੇ ਧਰਤੀ ਦੇ ਜਾਏ ਆ, ਭਰਾ ਬਣ ਕੇ ਦੇਸ਼ ਨੂੰ ਚਲਾਵਾਂਗੇ, ਵੱਖਰਾ ਨਾ ਹੋ। ਪਰ ਸਰਦਾਰ ਬਲਦੇਵ ਸਿੰਘ ਅੜ ਗਿਆ ਇਸ ਗੱਲ ਤੇ। ਉਹਨੇ ਆਖਿਆ, ਜਿਵੇਂ ਮਿਸਟਰ ਜਿਨਾਹ ਅਲੀ ਨੇ ਆਪਣੀ ਕੌਮ ਨੂੰ ਗੁਲਾਮ ਨਹੀਂ ਬਣਾਇਆ, ਮੈਂ ਵੀ ਆਪਣੀ ਕੌਮ ਨੂੰ ਗੁਲਾਮ ਨਹੀਂ ਬਣਾਉਣਾ ਚਾਹੁੰਦਾ, ਇਸ ਕਰਕੇ ਮੈਂ ਵੱਖਰਾ ਦੇਸ਼ ਲੈਣਾ ਚਾਹੁੰਦਾ। ਨਹਿਰੂ ਨੇ ਪੈਂਤੜਾ ਬਦਲਿਆ। ਉਹਨੇ ਆਖਿਆ, ਬਲਦੇਵ ਸਿੰਘ, ਵੱਖਰਾ ਦੇਸ਼ ਲੈ ਲਾ, ਜੇ ਤੂੰ ਵੱਖਰਾ ਹੋਣਾ ਚਾਹੁੰਦਾ, ਮੈਨੂੰ ਗਿਲਾ ਕੋਈ ਨਹੀਂ, ਪਰ ਸਿਆਣੇ ਸੱਜਣ ਬੈਠੇ ਹੋ, ਜਦੋਂ ਪਰ ਪਰੰਤੂ ਲੇਕਿਨ ਤੇ ਬੱਟ ਤੇ ਗੱਲ ਆ ਜਾਏ, ਉਸ ਵੇਲੇ ਗੱਲਾਂ ਫਿਰ ਗੱਡੀ ਦੇ ਕਾਂਡੇ ਵਾਂਗੂ ਮੋੜ ਲੈ ਲੈਂਦੀਆਂ ਨੇ। ਉਹਨੇ ਆਖਿਆ, ਪਰ ਦਾ ਕੀ ਮਤਲਬ ਹੈ? ਉਹਨੇ ਆਖਿਆ, ਧਿਆਨ ਮਾਰ ਜਰੀ, ਤੇਰਾ ਸਾਰਾ ਕਾਰੋਬਾਰ ਜਿਹੜਾ ਬੰਗਾਲ ਦੀ ਧਰਤੀ ਉੱਤੇ ਹੈ, ਜੇ ਇਸ ਖਾਲਸਾ ਰਾਜ ਨੂੰ ਤੂੰ ਲੈ ਲਿਆ, ਤੇਰਾ ਸਾਰਾ ਕਾਰੋਬਾਰ ਜਿਹੜਾ ਬੰਗਾਲ ਦੀ ਧਰਤੀ ਤੇ ਠੱਪ ਹੋ ਜਾਣਾ। ਜੇ ਤੂੰ ਸੜਕ ਤੇ ਆ ਗਿਆ, ਕਾਰੋਬਾਰ ਠੱਪ ਹੋ ਗਿਆ, ਵੱਖਰਾ ਦੇਸ਼ ਲੈ ਕੇ ਕੀ ਕਰੇਂਗਾ? ਅਜੇ ਇਸ ਗੱਲ ਤੇ ਸਰਦਾਰ ਬਲਦੇਵ ਸਿੰਘ ਨੇ ਆਪਣਾ ਆਪ ਆਪ ਰੱਖਣਾ ਸੀ, ਲੇਕਿਨ ਜਵਾਹਰ ਲਾਲ ਨਹਿਰੂ ਨੇ ਸਰਦਾਰ ਬਲਦੇਵ ਸਿੰਘ ਨੂੰ ਅੰਗਰੇਜ਼ਾਂ ਦੇ ਨਾਲ ਨਾ ਮਿਲਣ ਦਿੱਤਾ ਔਰ ਵੱਖਰਾ ਖਰਚਾ ਦੇ ਕੇ ਸਰਦਾਰ ਬਲਦੇਵ ਸਿੰਘ ਨੂੰ ਬੰਗਾਲ ਦੀ ਧਰਤੀ ਤੇ ਭੇਜਿਆ। ਬਲਦੇਵ ਸਿੰਘ ਨੇ ਸੋਚਿਆ ਵੀ ਜੇ ਕਾਰੋਬਾਰ ਹੀ ਠੱਪ ਹੋ ਗਿਆ ਤੇ ਕੀ ਕਰਾਂਗੇ। ਮੈਂ ਇੱਥੇ ਇੱਕ ਗੱਲ ਤੁਹਾਨੂੰ ਸੰਗਤ ਜੀ ਕਹਿਣਾ ਚਾਹੁੰਦਾ, ਜਿਹੜੇ ਲੋਕ ਆਪਣੇ ਘਰ ਨੂੰ ਬਚਾਉਂਦੇ ਨੇ, ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦੇ ਨੇ, ਆਪਣੇ ਬੱਚਿਆਂ ਤੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਨੇ, ਉਹ ਲੋਕ ਕੁਰਬਾਨੀ ਨਹੀਂ ਕਰ ਸਕਦੇ, ਕਿਉਂਕਿ ਕੁਰਬਾਨੀ ਕਰਨ ਵਾਸਤੇ, ਕਿਸੇ ਦਾ ਭਲਾ ਕਰਨ ਵਾਸਤੇ, ਨੇਕੀ ਕਮਾਉਣ ਵਾਸਤੇ, ਕਿਸੇ ਦੀ ਖੁਸ਼ੀ ਹਾਸਲ ਕਰਨ ਵਾਸਤੇ ਸਭ ਕੁਝ ਦਾਅ ਤੇ ਲਾਉਣਾ ਪੈਂਦਾ। ਫਿਰ ਕਾਰੋਬਾਰਾਂ ਵੱਲੇ ਨਹੀਂ ਵੇਖੀਦਾ, ਫਿਰ ਪਰਿਵਾਰ ਵੱਲੇ ਨਹੀਂ ਵੇਖੀਦਾ। ਇਸ ਗੱਲ ਤੇ ਆਪਣਾ ਫੈਸਲਾ ਜੇ ਸਰਦਾਰ ਬਲਦੇਵ ਸਿੰਘ ਨੇ ਦੇਣਾ ਸੀ, ਨਹਿਰੂ ਨੇ ਅੰਗਰੇਜ਼ ਨੂੰ ਨਾ ਮਿਲਣ ਦਿੱਤਾ। ਗੱਲ ਹੋਈ, ਨਹਿਰੂ ਨੇ ਇੱਕ ਪੈਂਤੜਾ ਬਦਲ ਕੇ ਆਖਿਆ, ਬਲਦੇਵ ਸਿੰਘ, ਤੂੰ ਮੇਰਾ ਭਰਾ ਹੈ, ਜੇ ਤੂੰ ਵੱਖਰਾ ਦੇਸ਼ ਲੈਣ ਦੀ ਨਾ ਕਰਦੇ ਤੇ ਮੈਂ ਤੈਨੂੰ ਬਹੁਤ ਕੁਝ ਦੇਣਾ ਚਾਹੁੰਦਾ, ਤੂੰ ਮੇਰਾ ਛੋਟਾ ਜਿਹਾ ਵੱਡਾ ਭਰਾ, ਦੱਸ ਤੈਨੂੰ ਚਾਹੀਦਾ ਕੀ ਹੈ? ਸਤਾਰਾਂ ਸਮਝੌਤੇ ਉਸ ਵੇਲੇ ਸਰਦਾਰ ਬਲਦੇਵ ਸਿੰਘ ਦੇ ਨਾਲ ਕੀਤੇ ਗਏ, ਪਰ ਪੂਰਾ ਇੱਕ ਵੀ ਨਾ ਕੀਤਾ ਗਿਆ। ਜਵਾਹਰ ਲਾਲ ਨਹਿਰੂ ਹਿੰਦੁਸਤਾਨ ਦਾ ਮਾਲਕ ਬਣ ਗਿਆ, ਰਾਜਾ ਬਣ ਗਿਆ, ਪਰ ਸਰਦਾਰ ਬਲਦੇਵ ਸਿੰਘ ਦੇ ਨਾਲ, ਸਿੱਖਾਂ ਦੇ ਆਗੂ ਦੇ ਨਾਲ ਕੀਤਾ ਹੋਇਆ ਇੱਕ ਵੀ ਵਾਅਦਾ ਜਿਹੜਾ ਇਹਨੇ ਪੂਰਾ ਨਾ ਕੀਤਾ।
ਇਹਦੇ ਤੋਂ ਬਾਅਦ ਬਹਾਦਰ ਲਾਲ ਬਹਾਦਰ ਸ਼ਾਸਤਰੀ ਆਇਆ, ਉਹਨੇ ਵੀ ਇਹਨਾਂ ਵਾਅਦਿਆਂ ਉੱਤੇ ਕੋਈ ਗੌਰ ਨਾ ਕੀਤਾ। ਸਤਾਰਾਂ ਸਾਲ ਜਵਾਹਰ ਲਾਲ ਨਹਿਰੂ ਨੇ ਹਿੰਦੁਸਤਾਨ ਦੀ ਧਰਤੀ ਉੱਤੇ ਰਾਜ ਕੀਤਾ, ਪਰ ਸਤਾਰਾਂ ਸਾਲ ਰਾਜ ਕਰਨ ਦੇ ਬਾਵਜੂਦ ਵੀ ਸਤਾਰਾਂ ਸਮਝੌਤੇ ਜਿਹੜੇ ਸਾਡੇ ਨਾਲ ਕੀਤੇ ਸਨ, ਇੱਕ ਵੀ ਪੂਰਾ ਨਾ ਕੀਤਾ ਗਿਆ। ਲਾਲ ਬਹਾਦਰ ਸ਼ਾਸਤਰੀ ਆ ਗਿਆ। ਉਹਦੇ ਤੋਂ ਬਾਅਦ ਅੱਜ ਦਾ ਸਮਾਂ ਆਇਆ, Indira Gandhi ਇਸ ਦੇਸ਼ ਦੀ ਪ੍ਰਧਾਨ ਮੰਤਰੀ ਬਣ ਕੇ ਦਿੱਲੀ ਤੇ ਰਾਜਗੱਦੀ ਉੱਤੇ ਬੈਠੀ। ਇੱਧਰ ਅਕਾਲੀ ਭਰਾਵਾਂ ਨੇ ਫੈਸਲਾ ਕੀਤਾ, ਜਿਹੜੇ ਸਤਾਰਾਂ ਸਮਝੌਤੇ ਸਾਡੇ ਨਾਲ ਕੀਤੇ ਗਏ ਸਨ, ਇੱਕ ਵੀ ਪੂਰਾ ਨਹੀਂ ਕੀਤਾ ਗਿਆ। ਇਸ ਕਰਕੇ ਦਿੱਲੀ ਜਾ ਕੇ Indira Gandhi ਨੂੰ ਮਿਲਣਾ ਚਾਹੀਦਾ ਹੈ। ਸਾਰੇ ਅਕਾਲੀ ਆਗੂ ਇਕੱਠੇ ਹੋਏ, ਜਾ ਕੇ ਦਿੱਲੀ Indira Gandhi ਨੂੰ ਮਿਲੇ। ਉਹਨਾਂ ਆਖਿਆ, ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਜੀ, ਤੁਹਾਡੇ ਵੱਡ ਵਡੇਰਿਆਂ ਨੇ ਸਾਡੇ ਨਾਲ ਸਤਾਰਾਂ ਸਮਝੌਤੇ ਕੀਤੇ ਸਨ, ਉਹ ਪੂਰੇ ਕਰ ਦਿਓ ਤਾਂ ਕਿ ਅਸੀਂ ਵੀ ਆਪਣੇ ਹੱਕਾਂ ਦੇ ਮਾਲਕ ਬਣ ਸਕੀਏ। ਉਹਦੇ ਵਿੱਚੋਂ ਤਿੰਨ ਕੁ ਵਾਅਦੇ Indira Gandhi ਨੇ ਪੂਰੇ ਕੀਤੇ, ਪਰ ਬਹੁਤਿਆਂ ਉੱਤੇ ਗੌਰ ਨਾ ਕੀਤਾ ਗਿਆ। ਅਕਾਲੀ ਇਸ ਗੱਲ ਤੇ ਜ਼ੋਰ ਲਾਉਂਦੇ ਗਏ, ਪਰ Indira Gandhi ਜਿਹੜੀ ਸੀ ਇਹਨਾਂ ਸਮਝੌਤਿਆਂ ਉੱਤੇ ਫੈਸਲਾ ਕਰਨ ਵਾਸਤੇ ਨਾ ਆਈ। ਇੱਧਰ ਪੰਜਾਬ ਦੀ ਧਰਤੀ ਦੇ ਲੋਕ ਅਕਾਲੀਆਂ ਦੇ ਨਾਲ ਜੁੜਨ ਲੱਗੇ, ਕਿਉਂਕਿ ਹੱਕਾਂ ਦੀ ਗੱਲ ਸੀ। ਅੱਜ ਵੀ ਤੁਸੀਂ ਮੋਰਚਾ ਲਾਇਆ ਸੀ, ਉਹਦੇ ਵਿੱਚ ਇਕੱਠੇ ਹੋ ਕੇ ਏਕਤਾ ਦਾ ਸਬੂਤ ਦਿੱਤਾ ਤੇ ਮੋਰਚਾ ਜਿੱਤਿਆ ਗਿਆ। ਸਾਰੇ ਸਿੱਖਾਂ ਨੇ ਫੈਸਲਾ ਕੀਤਾ ਅਕਾਲੀਆਂ ਦਾ ਸਾਥ ਦੇਣਾ ਚਾਹੀਦਾ ਹੈ। ਜੇ ਸਤਾਰਾਂ ਸਮਝੌਤੇ ਜਿਹੜੇ ਵਕਤ ਦੀ ਸਰਕਾਰ ਨੇ ਕੀਤੇ ਨੇ, ਇਹ ਸਾਡੀ ਮੁੱਠੀ ਵਿੱਚ ਆ ਗਏ, ਆਉਣ ਵਾਲਾ ਸਮਾਂ ਜਿਹੜਾ ਸਾਡੇ ਵਾਸਤੇ ਖੁਸ਼ਹਾਲੀ ਵਾਲਾ ਹੋਵੇਗਾ। ਪਰ ਸਰਕਾਰ ਨਾ ਮੰਨੀ ਔਰ ਅਕਾਲੀਆਂ ਨੇ ਫੈਸਲਾ ਕੀਤਾ ਜਲੂਸ ਕੱਢਣੇ ਚਾਹੀਦੇ ਨੇ। ਸਰਕਾਰ ਨੇ ਐਮਰਜੈਂਸੀ ਲਾ ਦਿੱਤੀ। ਆਓ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਅਠੱਤਰ ਦਾ ਅੱਜ ਸਮਾਂ ਆ ਗਿਆ, ਪਰ ਇੱਕ ਵੀ ਸਮਝੌਤੇ ਉੱਤੇ ਗੌਰ ਨਹੀਂ ਕੀਤਾ ਗਿਆ। ਇੱਧਰ Indira Gandhi ਨੇ ਫੈਸਲਾ ਕਰ ਲਿਆ ਕਿ ਮੈਂ ਅਕਾਲੀਆਂ ਦੀ ਇਸ ਵਾਧੀ ਹੋਈ ਤਾਕਤ ਨੂੰ ਦਬਾ ਦੇਣਾ ਚਾਹੁੰਦਾ। ਉਹਨੇ ਦਿੱਲੀ ਦੀ ਧਰਤੀ ਤੋਂ ਇੱਕ ਨਿਰੰਕਾਰੀਆਂ ਦਾ ਆਗੂ ਬਣਾ ਕੇ ਗੁਰਬਚਨੇ ਪਾਪੀ ਨੂੰ ਪੰਜਾਬ ਦੀ ਧਰਤੀ ਵੱਲ ਤੋਰਿਆ। ਇਹਨੇ ਆਣ ਕੇ ਇਸ ਧਰਤੀ ਉੱਤੇ ਕੀ ਕੀਤਾ? ਸਾਰੀ ਵਾਰਤਾ ਜਿਹੜੀ ਹੈ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਅਠੱਤਰ ਤੱਕ ਕਵਿਤਾ ਜਿਹੜੀ ਉਹ ਸਫ਼ਰ ਤੈਅ ਕਰੇਗੇ ਮੇਰੇ ਸਾਥੀ ਬਣੇ ਕਰਨ ਲੱਗੇ। ਸੁਣੋ ਪਿਆਰ ਨਾਲ, ਕਵੀਸ਼ਰ ਬੱਲੋ ਵਾਲੀਏ ਦੇ ਪਿਆਰੇ ਸਾਥੀ ਉਹਨਾਂ ਸ਼ਬਦਾਂ ਨੂੰ ਇਉਂ ਬਿਨੇ ਕਰਨ ਲੱਗੇ ਆ ਵੀ।
ਕਾਰਨ ਦੱਸੀਏ ਧਰਮ ਜੁੱਧ ਮੋਰਚੇ ਦਾ, ਲਹਿਰ sikhi ਦੀ ਜਦੋਂ ਪ੍ਰਚੰਡ ਹੋਈ, ਧੱਕੇ ਕੀਤੇ ਨੇ ਵਕਤ ਦੇ ਹਾਕਮਾਂ ਨੇ, ਭਾਰਤ ਪਾਕ ਦੀ ਜਦੋਂ ਤੋਂ ਵੰਡ ਹੋਈ।
ਉਹ ਸਾਡੇ ਆਪਣੇ ਜਦੋਂ ਗਦਾਰ ਹੋ ਗਏ, ਵਿੱਚ ਜੜ੍ਹਾਂ ਦੇ ਹਾਕਮ ਜਦ ਬਹਿ ਗਿਆ ਸੀ। ਧਰਮ ਯੁੱਧ ਦਾ ਮੋਰਚਾ ਇਸ ਕਰਕੇ ਸਿੱਖ ਪੰਥ ਨੂੰ ਲਾਵਣਾ ਪੈ ਗਿਆ ਸੀ।
ਉਹ ਤਾਕਤ ਕਰਨ ਲਈ ਘੱਟ ਅਕਾਲੀਆਂ ਦੀ, ਇੰਦਰਾ ਭੇਜਿਆ ਨਕਲੀ ਨਿਰੰਕਾਰੀਆਂ ਨੂੰ। ਲੋੜਵੰਦ ਤੇ ਪਛੜੀਆਂ ਸ਼੍ਰੇਣੀਆਂ ਜੋ ਸਮਝ ਸਕੀਆਂ ਨਾ ਇਹਨਾਂ ਬਿਮਾਰੀਆਂ ਨੂੰ।
ਉਹ ਖਾਤਰ ਵੋਟਾਂ ਦੀ ਟੋਲਾ ਕੁਝ ਲੀਡਰਾਂ ਦਾ ਸਪੋਰਟ ਕਰਨ ਗੁਰਬਚਨੇ ਦੀ ਢਹਿ ਗਿਆ ਸੀ। ਧਰਮ ਯੁੱਧ ਦਾ ਮੋਰਚਾ ਇਸ ਕਰਕੇ ਸਿੱਖ ਪੰਥ ਨੂੰ ਲਾਵਣਾ ਪੈ ਗਿਆ ਸੀ।
ਖੋਟੇ ਕੰਮ ਗੁਰਬਚਨੇ ਨੇ ਸ਼ੁਰੂ ਕੀਤੇ, ਖੋਟੇ ਕੰਮ ਗੁਰਬਚਨੇ ਨੇ ਸ਼ੁਰੂ ਕੀਤੇ, ਦਸਾਂ ਗੁਰਾਂ ਖਿਲਾਫ ਵੀ ਬੋਲਦਾ ਸੀ। ਜਿੰਦ ਜਾਨ ਤੋਂ ਪਿਆਰੀ ਹੈ ਸਿੱਖਾਂ ਨੂੰ ਜੋ, ਬਾਣੀ ਪੈਰਾਂ ਵਿੱਚ ਸੁਣਿਆ ਮੈਂ ਰੋਲਦਾ ਸੀ।
ਉਹ Indira Gandhi ਤੋਂ ਜੱਡ ਸੁਰੱਖਿਆ ਲੈਣ ਡਰ ਉਸ ਦੇ ਹਿਰਦੇ ਤੋਂ ਲੈ ਗਿਆ ਸੀ। ਧਰਮ ਯੁੱਧ ਦਾ ਮੋਰਚਾ ਇਸ ਕਰਕੇ Bhindranwale ਨੂੰ ਲਾਵਣਾ ਪੈ ਗਿਆ ਸੀ।
ਉਹ ਵਧੀ ਤਾਕਤ ਜਦ ਨਕਲੀ ਨਿਰੰਕਾਰੀਏ ਦੀ, ਸੰਤ ਜਰਨੈਲ ਸਿੰਘ ਫਰਜ਼ ਪਛਾਣਿਆ ਸੀ। ਜਿੱਥੇ ਕਰੂ ਪ੍ਰਚਾਰੀਏ ਬੈਠ ਕੇ ਤੇ ਸਾਵੇਂ ਕਰਨਾ ਦੀਵਾਨ ਦਿਲ ਠਾਣਿਆ ਸੀ।
ਉਹ ਪੰਜ ਪਿਆਰੇ ਕਹੇ ਗੁਰਬਚਨਾ ਗੁਰੂ ਸਾਜੇ, ਮੇਰੇ ਸੱਤ ਸਤਾਰੇ ਮੂੰਹੋਂ ਕਹਿ ਗਿਆ ਸੀ। ਧਰਮ ਯੁੱਧ ਦਾ ਮੋਰਚਾ ਇਸ ਕਰਕੇ ਸਿੱਖ ਪੰਥ ਨੂੰ ਲਾਵਣਾ ਪੈ ਗਿਆ ਸੀ।
ਸੰਨ ਉੱਨੀ ਸੌ ਅਠੱਤਰ ਅਪ੍ਰੈਲ ਤੇਰਾਂ, ਸੰਨ ਉੱਨੀ ਸੌ ਅਠੱਤਰ ਅਪ੍ਰੈਲ ਤੇਰਾਂ, ਅੰਮ੍ਰਿਤਸਰ ਤਰਥੱਲੀ ਮਚਾ ਦਿੱਤੀ। ਗਏ ਸੀ ਰੋਕਣ ਜੋ ਕੂੜ ਪ੍ਰਚਾਰ ਨੂੰ ਜੀ, ਉਹਨਾਂ ਸਿੰਘਾਂ ਤੇ ਗੋਲੀ ਚਲਾ ਦਿੱਤੀ।
ਉਹ ਹਰ ਜਗ੍ਹਾ ਤੇ ਹੋਣ ਤਕਰਾਰ ਲੱਗੀ, ਗੁੱਸਾ ਸਿੰਘਾਂ ਦਾ ਅਗਨ ਬਣ ਵਹਿ ਗਿਆ ਸੀ। ਧਰਮ ਯੁੱਧ ਦਾ ਮੋਰਚਾ ਇਸ ਕਰਕੇ ਸਿੱਖ ਪੰਥ ਨੂੰ ਲਾਵਣਾ ਪੈ ਗਿਆ ਸੀ।
ਉਹ ਲੱਗੇ ਸੋਧਣ ਸਿੰਘ ਨਕਲੀ ਨਿਰੰਕਾਰੀਆਂ ਨੂੰ, ਇੱਕ ਸੌ ਪੰਜ ਸਿੰਘ ਹੋਏ ਸ਼ਹੀਦ ਜਾਣੋ। ਹੱਕ ਸੱਚ ਲਈ ਮਰਨ ਤੋਂ ਨਹੀਂ ਟਲਦੇ, ਸੱਚੇ ਗੁਰੂ ਦੇ ਪੱਕੇ ਮਰੀਦ ਜਾਣੋ।
ਉਹ ਭਾਂਬੜ ਬਣੀ ਚੁਵੰਤੀ ਗੁਰਜੰਟ ਸਿੰਘਾਂ ਨਾਲ ਜ਼ਾਲਮਾਂ ਖਾਲਸਾ ਖਹਿ ਗਿਆ ਸੀ। ਧਰਮ ਯੁੱਧ ਦਾ ਮੋਰਚਾ ਇਸ ਕਰਕੇ ਸਿੱਖ ਪੰਥ ਨੂੰ ਲਾਵਣਾ ਪੈ ਗਿਆ ਸੀ।
ਨਾ ਪੈ ਗਿਆ ਸੀ।
ਸਿਆਣੇ ਕਹਿੰਦੇ ਜਦੋਂ ਕੋਈ ਬੰਦਾ ਜਾਣ ਜਾਣ ਕੇ ਸੱਪ ਦੀ ਸਿਰੀ ਉੱਤੇ ਪੈਰ ਰੱਖਣ ਦਾ ਯਤਨ ਕਰੇ ਨਾ, ਫਿਰ ਸੱਪ ਟਿਕ ਕੇ ਨਹੀਂ ਬਹਿੰਦਾ। ਕੋਈ ਬੰਦਾ ਜਾਣ ਜਾਣ ਕੇ ਸ਼ੇਰ ਦੀ ਮੁੱਛ ਨੂੰ ਹੱਥ ਪਾਵੇ ਤੇ ਫਿਰ ਸ਼ੇਰ ਜਿਹੜਾ ਚੁੱਪ ਕਰਕੇ ਨਹੀਂ ਬਹਿੰਦਾ। ਅਸੀਂ ਅਮਨ ਪਸੰਦ ਲੋਕ ਹਾਂ, ਅਸੀਂ ਦੁਨੀਆ ਵਿੱਚ ਬਖੇੜਾ ਖੜ੍ਹਾ ਕਰਨਾ ਨਹੀਂ ਚਾਹੁੰਦੇ, ਪਰ ਜਦੋਂ ਵਕਤ ਦੇ ਹਾਕਮ ਆਪਣੀਆਂ ਜਲੀਲੀਆਂ ਹਰਕਤਾਂ ਦਾ ਸਿਰਕਾ ਸਾਡੇ ਨਾਲ ਧਰੋਹ ਕਮਾਉਣ ਦਾ ਯਤਨ ਕਰਦੇ ਆ, ਫਿਰ ਫੈਸਲੇ ਲੈਣੇ ਪੈਂਦੇ ਨੇ।
ਉੱਨੀ ਸੌ ਅਠੱਤਰ ਦਾ ਸਮਾਂ ਆ ਗਿਆ। ਵਕਤ ਦੀ ਪ੍ਰਧਾਨ ਮੰਤਰੀ Indira Gandhi ਨੇ ਸਾਡੀ ਤਾਕਤ ਨੂੰ, ਸਾਡੇ ਸਰਕਾਰ ਨੂੰ ਦਬਾਉਣ ਵਾਸਤੇ, ਅਕਾਲੀਆਂ ਦੀ ਤਾਕਤ ਨੂੰ ਘਟਾਉਣ ਵਾਸਤੇ ਇੱਕ ਫੈਸਲਾ ਕੀਤਾ। ਦਿੱਲੀ ਦੀ ਧਰਤੀ ਤੋਂ ਇੱਕ ਨਕਲੀ ਨਿਰੰਕਾਰੀ ਨੂੰ, ਜਿਹਦਾ ਨਾਂ ਗੁਰਬਚਨਾ ਪਾਪੀ ਗਿਣਿਆ ਜਾਂਦਾ ਹੈ, ਇਸ ਪੰਜਾਬ ਦੀ ਧਰਤੀ ਤੇ ਭੇਜਿਆ। ਇਹਨੇ ਆਉਂਦਿਆਂ ਸਾਰ ਲੋਕਾਂ ਨੂੰ ਮੋਹਣਾ ਚਾਹਿਆ। ਬੜੀ ਮਿੱਠੀ ਜ਼ਬਾਨ ਦਾ ਮਾਲਕ ਸੀ, ਲੋਕ ਇਹਦੇ ਮਗਰ ਲੱਗ ਗਏ। ਬੜਾ ਵੱਡਾ ਕਾਫਲਾ ਇਹਦੇ ਨਾਲ ਚੱਲਦਾ ਹੈ। ਅਕਾਲੀ ਵੀਰਾਂ ਨੇ ਇਹਦਾ ਵਿਰੋਧ ਕੀਤਾ ਔਰ ਵਕਤ ਦੀ ਸਰਕਾਰ ਨੇ ਇਹਨੂੰ ਜੈਡ ਸੁਰੱਖਿਆ ਦੇ ਕੇ ਇਸ ਪੰਜਾਬ ਦੀ ਧਰਤੀ ਉੱਤੇ ਘਾਣ ਕਰਨ ਵਾਸਤੇ ਤੈਨਾਤ ਕਰ ਦਿੱਤਾ। ਹੁਣ ਜਿਹਨੂੰ ਸਰਕਾਰ ਦੀ ਸ਼ਹਿ ਹੋਵੇ ਉਹ ਬੰਦਾ ਬੰਦਾ ਥੋੜ੍ਹਾ ਰਹਿੰਦਾ, ਤੇ ਹੈਵਾਨ ਬਣ ਜਾਂਦਾ। ਤੋ ਸਰਕਾਰ ਦੀਆਂ ਸ਼ਹਿਵਾਂ ਜਿਹੜੀਆਂ ਨੇ ਬੰਦੇ ਨੂੰ ਸ਼ੈਤਾਨੀ ਉੱਤੇ ਕਰਨ ਵਾਸਤੇ ਤੋਲ ਦਿੰਦੀਆਂ ਨੇ। ਇਹਨੇ ਘਿਨਾਉਣੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਜਿੱਥੇ ਇਹਦਾ ਸਮਾਗਮ ਹੁੰਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਜੁੱਤੀ ਸਮੇਤ ਮਹਾਰਾਜ ਦੇ ਉੱਤੇ ਚੌਂਕੜਾ ਮਾਰ ਕੇ ਬਹਿੰਦਾ ਹੈ। ਇਹ ਕੋਈ ਬੰਦਿਆਂ ਦੇ ਕੰਮ ਸਨ? ਉਹ ਸਿੱਖ ਦਾ ਆਪਣਾ ਆਪ ਚਲਿਆ ਜਾਏ ਕੋਈ ਪਰਵਾਹ ਨਹੀਂ, ਸਿੱਖ ਦੀ ਜਾਇਦਾਦ ਚਲੀ ਜਾਏ ਕੋਈ ਪਰਵਾਹ ਨਹੀਂ, ਸਿੱਖ ਦਾ ਪਰਿਵਾਰ ਚਲਿਆ ਜਾਏ ਕੋਈ ਪਰਵਾਹ ਨਹੀਂ, ਪਰ ਜਿੱਥੇ ਗੁਰੂ ਕੇ ਧਾਮਾਂ ਦਾ, ਗੁਰਧਾਮਾਂ ਦੀ ਗੱਲ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਨਿਰਾਦਰੀ ਕਰਦਾ, ਉੱਥੇ ਫਿਰ ਸਿੱਖ ਟਿਕ ਕੇ ਨਹੀਂ ਬਹਿੰਦਾ, ਆਪਣਾ ਵਿਵਹਾਰ ਜ਼ਰੂਰ ਦਿੰਦਾ ਹੈ। ਜਦੋਂ ਇਹਨੇ ਘਿਨਾਉਣੇ ਕੰਮ ਐਸ ਪੰਜਾਬ ਦੀ ਧਰਤੀ ਉੱਤੇ, ਜਿੱਥੇ ਦਸ ਗੁਰੂ ਸਾਹਿਬਾਨਾਂ ਦਾ ਪ੍ਰਕਾਸ਼ ਹੋਇਆ, ਸੰਤਾਂ ਮਹਾਤਮਾ ਤੇ ਗੁਰੂ ਪੀਰਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ, ਉਸ ਪਾਕ ਧਰਤੀ ਉੱਤੇ ਇਹਨੇ ਘਿਨਾਉਣੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਇੱਥੇ ਬਸ ਨਹੀਂ, ਜਿਹੜੇ ਪੰਜ ਪਿਆਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਜੇ ਸਨ, ਇਹਨੇ ਸੱਤ ਸਿਤਾਰੇ ਸਾਜ ਦਿੱਤੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਤੋਂ ਉੱਪਰ ਹੋ ਕੇ ਚੱਲਣ ਦਾ ਯਤਨ ਕਰਦਾ ਹੈ। ਜਿਸ ਦਿਨ ਸੰਗਰਾਂਦ ਅਸੀਂ ਮਨਾਉਂਦੇ ਹਾਂ ਸ਼ਰਧਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ, ਉਸ ਦਿਨ ਆਪਣਾ ਇਹ ਜਨਮ ਦਿਨ ਮਨਾਉਂਦਾ ਹੈ। ਇਸ ਤਰ੍ਹਾਂ ਦੇ ਭੈੜੇ ਬੋਲ ਆਪਣੇ ਮੂੰਹ ਵਿੱਚੋਂ ਬੋਲਦਾ ਹੈ। ਪੰਜਾਬੀਆਂ ਦੀ ਇਸ ਸੱਤਾ ਨੂੰ ਖਤਮ ਕਰਨ ਵਾਸਤੇ, ਅਕਾਲੀਆਂ ਦਾ ਕਿਰਦਾਰ ਘਟਾਉਣ ਵਾਸਤੇ ਵਕਤ ਦੀ ਸਰਕਾਰ ਨੇ ਇਸ ਪਾਪੀ ਬੰਦੇ ਨੂੰ ਇਸ ਪੰਜਾਬ ਦੀ ਧਰਤੀ ਤੇ ਭੇਜਿਆ, ਜਿਹਨੇ ਆਣ ਕੇ ਪੰਜਾਬ ਦਾ ਮਾਹੌਲ ਜਿਹੜਾ ਸੀ ਨਰਕ ਵਾਲਾ ਬਣਾ ਦਿੱਤਾ।